ਲੈ ਸੱਜਣੋ, ਬਾਈ ਨਾਲ ਕਰਾਉਣੇ ਗੱਲਬਾਤ। ਕੀ ਹਾਲ ਨੇ ਬਾਈ ਜੀ?
ਬਹੁਤ ਵਧੀਆ ਵੀਰ ਜੀ, ਤੁਸੀਂ ਦੱਸੋ?
ਬਾ ਵਧੀਆ ਜੀ। ਕੀ ਨਾਮ ਹੈ ਜੀ?
ਜਰਨੈਲ ਸਿੰਘ।
ਜਰਨੈਲ ਸਿੰਘ। ਕਿਹੜਾ ਏਰੀਆ ਬਾਈ ਆਪਣਾ?
ਆਪਣਾ ਪਿੰਡ ਗੁਰੂਸਰ ਜੀ, ਭਾਈ ਭਗਤ ਦੇ ਨਾਲ।
ਗੁਰੂਸਰ ਭਾਈ ਭਗਤਾ, ਜ਼ਿਲ੍ਹਾ ਜੀ?
ਹਾਂਜੀ, ਬਠਿੰਡਾ।
ਜ਼ਿਲ੍ਹਾ ਬਠਿੰਡਾ। ਕਿਆ ਜਾਨਵਰ ਲੈਣੇ ਬਾਈ ਅੱਜ?
ਜਾਨਵਰ ਆਪਣੇ ਕੋਲੇ ਚਾਰ ਆ ਵੀਰ ਜੀ।
ਚਾਰ ਝੋਟੀਆਂ ਲੈ ਕੇ ਆਏ?
ਹਾਂਜੀ।
ਸੂਈਆਂ ਨੇ ਬਾਈ ਚਾਰੇ?
ਨਹੀਂ, ਇੱਕ ਗੱਭਣ, ਤਿੰਨ ਸੂਈਆਂ।
ਅੱਛਾ, ਕਿਹੜੀ ਝੋਟੀ ਤੋਂ ਕਰੀਏ ਸਟਾਰਟ?
ਇਹ ਤੋਂ ਕਰ ਲਓ।
ਆਹ ਝੋਟੀ ਦਿਖਾਉਣੇ ਆ ਸੱਜਣੋ ਤੁਹਾਨੂੰ। ਕਿਹੜਾ ਸੂਆ ਬਾਈ ਇਹਦਾ? ਤੋਰੀ ਨੂੰ ਖੋਲ ਕੇ।
ਇਹ ਦੂਜਾ ਸੂਆ। ਤੋਰੀ ਪਿੰਦੇ ਓਏ।
ਸੂਆ ਹੈਗਾ ਦੂਜਾ।
ਹਾਂਜੀ।
ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ ਇਹਨੂੰ?
ਤੀਜਾ ਦੇਣੀ ਆ ਹਜੇ, ਬੋਲੇ ਚ ਹੀ ਹੈ।
ਅੱਛਾ, ਬੋਲੇ ਚ ਆ, ਤੀਜਾ ਦਿਨ ਆ ਸੱਜਣੋ ਸੂਈ ਨੂੰ।
ਹਾਂਜੀ
ਮੈਂ ਦਿਖਾਉਣਾ ਤੁਹਾਨੂੰ ਤੋਰ ਤੋਰ ਕੇ।
ਹਾਂ,
ਤੋਰ ਦੇ ਬਾਈ, ਲੰਬੀ ਜਿਹੀ ਤੋਰ ਦੇ ਬਣਾ ਕੇ ਜੇ। ਸਿੰਗ ਸੱਜਣੋ ਹੈਗਾ ਛੋਟਾ, ਗੋਲ ਸਿੰਗ ਦੀ ਆ। ਕੱਦ ਕਾਠ ਦੀ ਗੱਲ ਕਰ ਲਈਏ, ਪੂਰਾ ਚੰਗੇ ਕੱਦ ਕਾਠ ਦੀ ਆ, ਕੱਲਾ ਕੱਲਾ ਥਣ, ਪੂਰੀ ਟੌਪ ਕੁਆਲਿਟੀ ਦੀ ਝੋਟੀ ਆ। ਮੋੜ ਲੈ ਵੀਰੇ। ਆਹ ਦੇਖੋ ਸੱਜਣੋ ਲੇਵਾ, ਕੱਲਾ ਕੱਲਾ ਥਣ, ਪੂਰਾ ਮੁੱਠੀ ਵਾਲਾ ਥਣ ਲੱਗਿਆ ਹੋਇਆ। ਬਾਈ ਇਹ ਦੁੱਧ ਕਿੰਨਾ ਕੁ ਤਿਆਰ ਆ?
ਇਹਦੇ ਥੱਲੇ ਵੀਰੇ 14 ਲੀਟਰ ਬੌਲੀ ਤਿਆਰ ਹੈ।
14 ਲੀਟਰ ਜੀ। ਹਜੇ ਤਿੰਨ ਕੁ ਦਿਨਾਂ ਦੀ ਸੂਈ ਹੈ।
ਹਾਂਜੀ, ਬੌਲੀ ਚ ਹੈ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀਰੇ 16 17, 17 ਦੀ ਉਮੀਦ ਆਰਾਮ ਨਾਲ ਹੈ ਥੱਲੇ।
ਅੱਛਾ, ਦੁੱਧ ਦੇ ਦੂ 16 17 ਕਿਲੋ ਖੁੱਲਾ ਹੈ।
ਹਾਂਜੀ ਹਾਂਜੀ।
ਠੀਕ ਹੈ ਬਾਈ, ਭਾਅ ਇਹਦਾ ਆਪਾਂ ਕੀ ਕਰਦੇ ਹਾਂ?
ਇਹਦਾ ਮੁੱਲ 2.25 ਲੱਖ ਕਰਦੇ ਹਾਂ ਜੀ।
2.25 ਲੱਖ ਰੁਪਏ ਮੁੱਲ ਕਰਦੇ ਆ।
ਹਾਂਜੀ
ਠੀਕ ਹੈ। ਹੁਣ ਲੇਵਾ ਬੜਾ ਚੰਗਾ ਲਾਉਂਦੀ ਹੈ ਹਨਾ।
ਹਾਂਜੀ
ਠੀਕ ਹੈ। ਦੂਜੀ ਆ ਗਈ ਬਾਈ, ਇਹ ਵੀ ਤੋਰ ਦੋ।
ਹਾਂਜੀ। ਇਹ ਪਲੂਣਾ ਕੱਟੀ ਆ। ਤੋਰੀ ਪਲੂਣ ਕੱਟੀ ਓਏ।
ਸੱਜਣੋ ਭਲੂਣ ਆ ਗਈ ਇਕੱਠੇ। ਇਹਦਾ ਕਹਿ ਦਿੰਦਾ ਬਾਈ?
ਉਹ ਆ ਤੋਰ ਦਾ। ਹਾਂਜੀ, ਇੱਕੋ ਪਾਏ ਦੋਨਾਂ, ਚਾਰ ਦੰਦ ਆ, ਇਹ ਵੀ ਤੀਜਾ ਦੇਣੀ ਇਹਨੂੰ ਸੂਈ ਨੂੰ।
ਅੱਛਾ,
11 ਕਿਲੋ ਬੋਲੀ ਤਾਰ ਤਿਆਰ ਆ ਪਲੂਣ ਕੱਟੀ ਥੱਲੇ।
ਭਾਅ ਇਹਦਾ ਇੱਕ ਇੱਕ ਆ, ਇਹਦਾ ਵੀ 2.25 ਲੱਖ ਰੁਪਏ ਮੁੱਲ ਆ।
ਇਹਦਾ ਵੀ 2.25। ਹਾਂਜੀ, ਬਹੁਤ ਵੱਡੀ ਕੱਟੀ ਆ
ਹਾਂ, ਕਿੰਨਾ ਕੁ ਦੁੱਧ ਪਾ ਦੂ ਬਾਈ?
ਇਹ ਵੀਰੇ। ਪਲੂਣ ਹੀ 16 17 ਤੋਂ ਬਾਹਰ ਜਾਊ।
ਅੱਛਾ, ਮੋੜ ਲਿਆ ਵੀਰੇ। ਦੁੱਧ ਦੇ ਦੂ 16 17 ਕਿਲੋ ਬਾਈ ਕਹਿੰਦਾ, ਭਲੂਣ ਦੇ ਦੂਗੀ। ਲੈ ਸਿੰਗ ਸੁੰਗ ਦੀ ਕੁਆਲਿਟੀ ਦੇਖ ਲਓ, ਛੋਟਾ ਸਿੰਗ ਆ, ਗੋਲ ਸਿੰਗ। ਬੱਚਾ ਕੀ ਆ ਬਾਈ ਇਹਦਾ?
ਦੇਖੀ ਕਾਕਾ ਕਦਮ ਕੀ ਆ ਮਗਰ ਦੇ।
ਹੈ ਵੀਰੇ?
ਇਹਦੇ ਮਗਰ ਕੱਟਾ ਵੀਰੇ।
ਇਹਦੇ ਮਗਰ ਕੱਟਾ। ਹੋਰ ਕਿਹੜੀ ਆ?
ਇੱਕ ਆਹ ਨਾਲ ਦੀ।
ਆ ਮੈਂ ਲੈ ਵੀ ਤੋਰ ਦੇ ਬਾਈ। ਇਹਦਾ ਕਿਹੜਾ ਸੂਆ ਜੀ? ਤੀਜਾ?
ਇਹਦਾ ਤੀਜਾ ਜੀ।
ਠੀਕ ਹੈ।
15 ਕਿਲੋ ਦੁੱਧ ਇਸ ਟਾਈਮ ਠੰਡਾ ਤਿਆਰ ਹੈ ਥੱਲੇ।
ਦੁੱਧ ਹੈਗਾ 15 ਕਿਲੋ ਤਿਆਰ।
ਕੱਟੀ ਮਗਰ ਇਹਦੇ।
ਅੱਛਾ, ਮਗਰ ਹੈਗੀ ਆ ਕੱਟੀ। ਠੀਕ ਹੈ ਬਾਈ, ਥੋੜਾ ਜਿਹਾ ਕਿਵੇਂ ਪਲ ਪੁਲਾ ਕਿਵੇਂ ਆ?
ਭਾਲ ਆ, ਉਹ ਬਾਜ਼ਾਰ ਛੱਡੀ ਭਲ ਭੁਲ ਕਰ ਜਾਂਦੀ ਆ ਤਾਜੀ ਮੈਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਥੋੜਾ ਬੈਠਣ ਵਾਲਾ ਪਾਸਾ ਜਿਹਾ ਲੱਗਦਾ ਹਨਾ।
ਹਾਂ।
ਠੀਕ ਹੈ। ਦੁੱਧ ਹੈਗਾ 15 ਕਿਲੋ। ਇਹਦਾ ਭਾਅ ਬਾਈ?
ਇਹਦਾ 1.45 ਮੁੱਲ ਆ ਵੀਰੇ।
ਅੱਛਾ, ਭਾਅ ਥੋੜੇ ਜਿਹੇ ਕਰ ਨੇ ਤੁਹਾਡੇ ਹੈਂ।
ਨਹੀਂ ਕਰੜੇ ਨਹੀਂ, ਮਈਆਂ ਵੀ ਚੰਗੀਆਂ ਵੀਰੇ, ਦੁੱਧ ਵਾਲੀਆਂ ਮੁੱਲ ਲੱਗ ਕੇ ਆਉਂਦੀਆਂ ਪਿੰਡਾਂ ਤੋਂ।
ਠੀਕ ਹੈ,
ਹਾਂਜੀ
ਜੇ ਪੈਸੇ ਚੰਗੇ ਲਾਵਾਂਗੇ ਚੰਗੀ ਚੀਜ਼ ਮਿਲੂ ਹਨਾ।
ਹਾਂਜੀ।
ਠੀਕ ਹੈ। ਆਹ ਕਿਵੇਂ ਬਾਈ?
ਇਹਦਾ ਗੱਭਣ ਹਜੇ ਕੱਚੀ ਮੈਂ, ਕੋਈ ਗੱਲ ਨਹੀਂ, ਛੱਡ ਖੜਾ ਬਣਾਉਣੀ।
ਇਹਦਾ ਕੱਚੀ ਹੈ। ਠੀਕ ਹੈ, ਠੀਕ ਹੈ। ਇਹਦਾ ਸਮਝ ਚ ਆਉਣੀ ਨਹੀਂ ਜਾਂਦੀ ਨੇ।
ਹਾਂ ਹਾਂ।
ਠੀਕ ਹੈ। ਲੈ ਬਾਈ ਦਾ ਸੱਜਣੋ ਮੋਬਾਈਲ ਨੰਬਰ ਲੈ ਕੇ ਦਿੰਦੇ ਆ, ਸੰਪਰਕ ਕਰ ਲਿਓ। ਬਾਈ ਮੋਬਾਈਲ ਨੰਬਰ ਬੋਲ ਦਿਓ ਜੀ।
99159 96434।
99166 ਜੀ।
59 59।
ਲੈ ਸੱਜਣੋ ਬਾਈ ਨਾਲ ਕਰਾਉਣੇ ਗੱਲਬਾਤ, ਜਾਨਵਰਾਂ ਚੰਗੇ ਲਈ ਫਿਰਦਾ। ਬਾਈ ਕੀ ਹਾਲ ਨੇ ਜੀ?
ਹਾਂਜੀ ਸਰ।
ਕੀ ਹਾਲ ਆ?
ਠੀਕ ਹੈ ਜੀ।
ਥੋੜਾ ਉੱਚੀ ਬੋਲ। ਨਾਮ?
ਨਾਮ ਧਰਮਾ ਰਾਮ।
ਧਰਮਾ, ਧਰਮਾ ਕਹਿੰਦੇ ਆ। ਹੈ ਵਪਾਰ ਕਰਦਾ?
ਹਾਂਜੀ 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 ਹਾਂਜੀ।
ਧਰਮਾ ਵਪਾਰੀ ਹੈ। ਕਿਹੜਾ ਏਰੀਆ ਬਾਈ ਦਾ?
ਆਪਣਾ ਬਰਨਾਲੇ ਕੋਲ ਹੀ ਹੈ ਜੀ।
ਬਰਨਾਲਾ ਹੈ।
ਹਾਂ, ਦੋ ਮੱਝਾਂ ਨੇ,
ਕੈ ਜਾਨਵਰ ਨੇ ਆ? ਤਿੰਨ ਲਿਆ ਦੀ, ਇੱਕ ਵੇਗੀ, ਇੱਕ ਵੇਗੀ, ਦੋ ਰਹਿ ਗਈਆਂ।
ਤਿੰਨ ਲੈ, ਇੱਕੋ ਵੀ ਕੱਟੀ ਦੀ ਸੇਲ ਹੋ ਗਈ। ਹਾਂਜੀ, ਦੋ ਗਈ ਆ।
ਕਿਹੜੇ ਕਿਹੜਾ ਸੂਆ ਬਾਈ ਇਹਨਾਂ ਦਾ?
ਇਹ ਤਾਂ ਪਹਿਲੇ ਸੂਏ ਆ, ਉਹ ਕੱਟੀ ਵੀ ਪਹਿਲੇ ਸੂਏ ਸੀ, ਆਹ ਦੂਜੇ ਸੂਏ ਸੀ।
ਹਾਂ, ਆ ਦੂਜੇ ਆ। ਠੀਕ ਹੈ।
ਹਾਂਜੀ,
ਲੈ ਸੂਈਆਂ ਨੇ ਬਾਈ ਤੰਨੇ।
ਹਾਂ ਹਾਂ, ਸੁਣਿਆ ਬਈ।
ਲੈ ਆਹ ਕੱਟੀ ਤੋਂ ਕਰਾਉਣਾ ਸ਼ੁਰੂ। ਲੈ ਤੋਰ ਬਾਈ ਇਹਨੂੰ। ਸੂਆ ਹੈਗਾ ਪਹਿਲਾ।
ਆਇਆ, ਠੀਕ ਹੈ ਜੀ।
ਕਹਿ ਦੰਦਾ?
ਇਹ ਤਾਂ ਚੌਗੀ ਹੈ, ਚਾਰ ਦੰਦ ਹੈ ਕੱਟੀ।
ਮੂੰਹ ਹੈਗਾ ਚੌਗੀ।
ਹਾਂਜੀ।
ਮੈਂ ਸੱਜਣੋ ਸਿੰਗ ਦੇਖ ਲਓ ਕੱਟੀ ਦਾ, ਐਨ ਪੂਰਾ ਚੰਗਾ ਕਮਾਲ ਦਾ ਸਿੰਗਾ। ਲੈ ਲੇਵਾ ਲੂਆ ਕਰ ਲਓ ਚੈੱਕ। ਛੋਟੇ ਕੱਦ ਦੀ ਆ ਊਂ ਜਾਨਵਰ ਸੱਜਣੋ ਪੂਰਾ ਘੈਂਟ ਆ। ਦੁੱਧ ਕਿੰਨਾ ਕਾ ਬਾਈ ਹੈ?
ਦੁੱਧ ਵੀਰੇ 14 ਲੀਟਰ ਇਸ ਟਾਈਮ।
ਦੁੱਧ 14 ਲੀਟਰ।
ਹਾਂ,
ਠੀਕ ਹੈ, ਦੁੱਧ ਹੈਗਾ ਸੱਜਣੋ 14 ਲੀਟਰ। ਇਹਦਾ ਲੈ ਚੱਲ ਬਾਈ।
ਪਰੇ ਹੋ ਜਾ ਮਾੜਾ ਜਿਹਾ, ਪਰੇ ਹੋ ਜਾ ਬਸ।
ਬੱਚਾ ਕੀ ਹੈ ਇਹਦਾ? ਕਿੰਨੇ ਕੁ ਚਿਰ ਦੀ ਸੂਈ ਆ?
15 ਦਿਨ ਹੋ ਗਏ ਹੋਣਗੇ।
ਅੱਛਾ ਠੀਕ ਆ। ਕੀ ਮੁੱਲ ਮੱਲ ਕਰਦਾ ਬਾਈ ਇਹਦਾ?
ਕੱਟੀ ਆ ਮਗਰ। ਮੁੱਲ ਤਾਂ ਇੱਕ 25 ਕਰਦੇ ਭਰਾ।
1,25,000 ਰੁਪਈਆ।
ਹਾਂ
ਕਿੰਨੇ ਦੀ ਦੇ ਦਾਂਗੇ? 15 ਦੀ ਦੇ ਦਾਂਗੇ।
ਹਾਂ ਜੀ, ਇੱਕ 10 ਦੀ ਛੱਡ ਦੀ, ਇੱਕ 10 ਦੀ।
ਇੱਕ ਦਸ ਦੀ ਲੈ ਸੱਜਣਾ, ਇੱਕ ਦਸ ਦੀ ਹੋ ਜੂਗੀ ਝੋਟੀ।
ਹਾਂਜੀ,
ਲੈ ਆ ਵੀ ਤੋਰ ਦੇ। ਇਹਦਾ ਬਾਖੜੇ ਲਈ ਫਿਰਦਾ ਖਾਮਾ।
ਹੈ ਤਾਂ ਬਾਖੜੀ ਇਹ।
ਤੋਰ ਦੇ ਫਿਰ, ਕੋਈ ਨਾ ਬਾਖੜਾ ਜੇ
ਦੁੱਧ 13 ਕਿਲੋ ਇਸ ਟਾਈਮ।
ਲੱਗਦੀ ਚੰਗੀ ਆ ਬਾਖੜਾ ਚਾਹੇ, ਫਿਰ ਕਿੱਡੀ ਗੱਲ ਆ। ਉਹੋ ਜਿਹਾ ਮੁੱਲ ਹੋ ਜੂ ਬਾਖੜਾ ਵਾਲਾ। ਕਿਉਂ ਬਾਈ?
ਭੈਣ ਤੋਂ ਬੰਟੀ ਆ ਜਾ ਪੁੱਤ।
ਕਿਹੜਾ ਸੂਆ ਇਹਦਾ?
ਇਹ ਦੂਜਾ ਵੀਰੇ।
ਸੂਆ ਹੈਗਾ ਦੂਜਾ।
ਹਾਂਜੀ
ਸੂਈ ਹੈਗੀ ਆ 3 ਮਹੀਨਿਆਂ ਦੀ ਹੈ।
ਹਾਂਜੀ।
ਪੱਟਾ ਇਹਦਾ ਖਾਸਾ ਲੱਗਦਾ ਬੱਚਾ ਜਾਂ। ਅੱਛਾ ਠੀਕ ਹੈ। ਦੁੱਧ 14 ਕਿਲੋ ਬਾਈ ਕਿ 15?
ਇਹ ਥੱਲੇ 14 ਕਿਲੋ ਦੁੱਧ ਆ ਇਹ ਥੱਲੇ ਵੀ।
ਹਾਂ, ਦੁੱਧ ਹੈਗਾ 14 ਕਿਲੋ। ਸੂਈ ਕਿੰਨੇ ਕੁ ਚਿਰ ਦੀ ਆ?
ਹਾਂਜੀ, ਸੂਈ ਤਾਂ ਹੈਗੀ 2.5 ਮਹੀਨਿਆਂ ਦੀ।
ਢਾਈ ਦੀ, ਤਿੰਨ ਕੁ ਦੀ ਲਾ ਲਾ।
ਹਾਂਜੀ, ਤਿੰਨ ਦੀ ਲਾ।
ਚੱਲ ਅੱਧਾ ਕੁ ਮਹੀਨਾ ਦਾ ਵਪਾਰੀ ਮਾਰ ਜਾਣੇ ਗੱਪ ਸੜੱਪ ਜਾ ਗਿਆ ਬਈ।
ਹਾਂਜੀ
ਹਾਂ ਸਹੀ ਗੱਲ ਹੈ। ਇਹ ਕਿੰਨੇ ਦੇ ਦਾਂਗੇ?
ਹੈ
ਇਹ ਕਿੰਨੇ ਦੇ ਦਾਂਗੇ?
ਇਹ ਹਾਂ ਨਾ 90,000 ਦੀ ਦੇ ਦੇਂਗੇ ਜੀ।
ਦੁੱਧ ਵੀ ਪੀ ਲਿਆ ਹੁਣ ਤਾਂ।
ਦੁੱਧ ਤਾਂ ਪੀ ਲਿਆ, ਮੈਂ ਵੀ ਚੰਗੀ ਆ।
ਮੈਂ ਇਹਦਾ ਚੰਗੀ ਆ। ਆਹ ਮਾਂਗਰ ਬੱਚਾ ਕੱਢਾ ਇਹਦਾ, ਬਾਖੜ ਹੋ ਰਹੀ ਆ ਯਾਰ ਹੁਣ।
ਤਾਜੀ ਦਾ ਦਿੰਦੇ ਵੀ 1.15 ਸੀ, ਤਾਜੀ ਦਾ ਦਿੰਦੇ ਵੀ 1.20 ਸੀ ਉਦੋਂ।
ਅੱਛਾ ਬੰਨ੍ਹ ਦੇ ਫਿਰ ਇਹਨੂੰ।
ਹਾਂਜੀ
ਬੱਚਾ ਕੀ ਹੈ ਇਹਦਾ? ਕੱਟੀ ਆ। ਆ ਤੇਰੇ ਸਦਕੇ ਤੇਰੇ ਰੁਸਤਮ ਹਿੰਦ ਦੀ ਹੈ। ਲਾਉਂਦਾ ਬਾਈ ਕੋਕੇ ਓਏ। ਰੁਸਤਮ ਹਿੰਦ ਦੀ ਕੱਟੀ ਆ ਸੱਜਣੋ। 90,000 ਹੈ।
ਹਾਂ ਜੀ, 90,000।
80 80 ਦੇ ਦਾਂਗੇ।
ਹਾਂ, 90 ਦੀ ਹਾਂ ਨਾ।
ਅੱਛਾ 90 ਦੀ ਹਾਂ ਨਾ ਦੇਵੇਂਗਾ।
ਹਾਂਜੀ, ਇਹ ਕੱਟੀ ਸੇਲ ਹੋ ਗਈ ਜੀ।
ਆਹ ਕੱਟੀ ਤੇਰੀ ਦੀ। ਲੈ ਤੋਰ ਦੇ ਇਹਨੂੰ, ਚੱਲ ਦਿਖਾ ਦਿੰਨੇ ਆ ਵੀ ਸੱਜਣਾ ਨੂੰ।
ਹਾਂ,
ਆ ਚੱਲ ਜਾ ਲਾ ਦੇ।
ਆਇਆ ਪੁੱਤ, ਆ ਲਾ ਦੇ ਝੋਨਾ।
ਕਿਹੜਾ ਸੂਆ ਦੀ ਬਾਈ ਕੱਟੀ ਦਾ?
ਇਹ ਪਹਿਲਣ ਹੈ ਵੀਰੇ, ਪਲੂਣ ਹੈ।
ਪਹਿਲਾਂ ਸੱਜਣੋਂ ਕੱਟੀ ਹੈਗੀ ਆ ਪੂਰੀ ਸ਼ਕੀਨ, ਲੇਵਾ ਲੂਆ ਹੈਗਾ ਪੂਰਾ ਐਨ ਚੰਗਾ ਟੌਪ ਕੁਆਲਿਟੀ ਦਾ ਸੱਜਣੋਂ ਲੇਵਾ ਦੇਖ ਸਕਦੇ ਹੋ।
ਹਾਂਜੀ ਹਾਂਜੀ।
ਥੋੜੇ ਲੇਵੇ ਦੇ ਅੰਦਰ ਕਿੰਨੀ ਕੁ ਚੋਤੀ,
ਹੈ ਵੀਰੇ?
ਕਿੰਨੀ ਕੁ ਚੋਈ ਹੋਈ ਆ?
ਬਸ ਪਾਸ ਕਰੀ ਉਹਨਾਂ ਨੇ ਲਈ ਸੀ ਨਾ।
ਅੱਛਾ, ਪਾਸ ਕਰੀ ਆ।
93,000 ਦੀ ਪਈ, 93,000 ਦੀ।
ਕਿੰਨੇ ਦੀ ਭਾਅ ਨਾਲੇ ਦੇਤੀ ਫਿਰ?
ਬਸ।
ਅੱਛਾ,
ਹੋਰ
ਮੈਂ ਸੱਜਣੋਂ ਸੌਦਾ ਹੋਇਆ 93,000 ਦਾ।
ਪਰੇ ਉਹ ਸਾਈਡ ਤੇ ਮਾੜਾ ਜਿਹਾ।
ਮੈਂ ਬਾਈ ਦਾ ਮੋਬਾਈਲ ਨੰਬਰ ਲੈ ਕੇ ਦਿੰਦਾ, ਸੰਪਰਕ ਕਰ ਲਿਓ। ਦੁੱਧ ਦਾ ਕਿੰਨਾ ਕੁ ਦੇ ਥੱਲੇ? ਅੱਛਾ, ਦੁੱਧ ਹੈਗਾ 13 13.5।
ਬਸ ਬਸ।
ਆ ਵੀ ਆਪਣੀ ਇਧਰ ਆਹ। ਅੱਛਾ ਠੀਕ ਹੈ। ਲੈ ਜਾਨਵਰ ਸੱਜਣੋਂ ਬਾਈ ਲਵੇ ਚੰਗੇ ਨੇ ਤਿੰਨੇ। ਕਿੱਥੋਂ ਦੇਣੇ ਲਈ ਆ ਇਹ?
ਹੈ ਵੀਰੇ?
ਵੇਚਣ ਵਾਸਤੇ ਲਈ? ਵੇਚਣ ਵਾਸਤੇ ਲਈ ਆ।
ਹੁਸ਼ਿਆਰਪੁਰ ਦੇ ਵਿੱਚ, ਹਾਂ, ਵੇਚਣ ਵਾਸਤੇ ਲਈ।
ਅੱਛਾ ਠੀਕ ਹੈ, ਠੀਕ ਹੈ। ਲੈ ਬਾਈ ਮੋਬਾਈਲ ਨੰਬਰ ਬੋਲ ਦੇ ਆਪਣਾ।
ਹਾਂਜੀ, ਕਰੋ। 94799
94799
57328।
57328।
ਹਾਂ, 57328।
ਠੀਕ ਆ ਬਾਈ।
ਠੀਕ।
ਲੈ ਸੱਜਣੋਂ ਬਾਈ ਨਾਲ ਕਰਾਉਣਾ ਗੱਲਬਾਤ। ਕੀ ਹਾਲ ਨੇ ਬਾਈ?
ਵਧੀਆ ਜੀ ਵਧੀਆ, ਸਿੱਧੀ ਤੁਰੀ।
ਇੱਧਰ ਜਾ ਕੇ ਮਾੜਾ ਜਿਹਾ। ਨਾਮ ਕੀ ਆ?
ਵਧੀਆ ਜੀ, ਕੁਲਦੀਪ ਸਿੰਘ,
ਕੁਲਦੀਪ ਸਿੰਘ। ਕਿਹੜਾ ਏਰੀਆ?
ਲੌਂਗੋਵਾਲ ਪਿੰਡ ਜੀ, ਇਹ ਜ਼ਿਲ੍ਹਾ ਸੰਗਰੂਰ ਜੀ, ਜ਼ਿਲ੍ਹਾ ਸੰਗਰੂਰ ਜੀ।
ਲੌਂਗੋਵਾਲ ਹੈ, ਜ਼ਿਲ੍ਹਾ ਸੰਗਰੂਰ।
ਹਾਂਜੀ, ਇੱਕ ਜੀ।
ਠੀਕ ਹੈ। ਕਾਏ ਲਿਆਏ ਜਾਨਵਰ ਅੱਜ? ਇੱਕੇ ਲਿਆਏ ਬਸ?
ਹਾਂ, ਇੱਕ ਆ ਮੱਝ ਜੀ, ਦੋ ਨੇ।
ਦੋ ਲਿਆਏ ਆ। ਠੀਕ ਹੈ। ਕਿਹੜਾ ਸੂਆ ਮੀਣੀ ਦਾ?
ਮੀਣੀ ਦਾ ਤੀਜਾ ਸੂਆ ਜੀ।
ਮੀਣੀ ਦਾ ਹੈਗਾ ਤੀਜਾ ਸੂਆ। ਲੈ ਤੋਰ ਬਾਈ ਮੀਣੀ ਨੂੰ। ਕਿਆ ਇੱਕ ਦਿਨ ਸੂਈ ਹੋਈ ਆ?
ਮੀਣੀ ਨੂੰ ਸੂਈ ਨੂੰ ਅੱਜ ਚੌਥਾ ਦਿਨ ਆ ਜੀ।
ਸਿੰਗ ਹਲਦੇ ਨੇ ਦੋਨੇ?
ਹਾਂਜੀ, ਸਿੰਗ ਹਲਦੇ ਨੇ ਦੋਨੇ ਜੀ।
ਸੱਜਣੋਂ ਬਾਈ ਕਹਿੰਦਾ ਸਿੰਗ ਹਲਦੇ ਨੇ ਦੋਨੇ। ਲੈ ਪੂਰੇ ਵੱਡੇ ਕੱਦ ਕਾਠ ਦੀ ਮੈਂ ਸੱਜਣੋਂ। ਲੈ ਥਣ ਥੁਣ ਦੀ ਕੁਆਲਿਟੀ ਦੇਖ ਲਓ, ਲੇਵਾ ਲੂਵਾ ਸੱਜਣੋਂ ਪੂਰਾ ਟੌਪ ਦਾ। ਦੁੱਧ ਕਿੰਨਾ ਕੁ ਬਾਈ? ਅੱਛਾ, 4 ਦਿਨਾਂ ਦੀ ਹੋਈ ਆ, ਦੁੱਧ ਹੈਗਾ 13 ਲੀਟਰ ਤਿਆਰ।
ਓਏ ਰਾਜੂ ਰਹੀ, ਓਏ ਵੀਡੀਓ ਤਾਂ ਬਣਾ ਦੂੰ ਹੁਣ ਮੈਂ ਇਹਦੀ, ਫੇਰ ਭੈਣ ਦੇ ਯਾਰ ਲੌੜੇ ਦੀ ਗੱਲ ਆ ਇਹ।
ਬੱਚਾ ਕੀ ਆ ਮਗਰ ਇਹਦੇ?
ਕੀ ਆ ਓਏ? ਮਗਰ ਕੱਟੀ ਆ ਵੀਰੇ।
ਅੱਛਾ, ਮਗਰ ਹੈਗੀ ਆ ਕੱਟੀ। ਦੁੱਧ ਤਿਆਰ ਕਿੰਨਾ ਕੁ?
ਦੁੱਧ ਇਸ ਟਾਈਮ 12 ਕਿਲੋ ਤਿਆਰ ਹੋਊਗਾ ਜੀ।
ਅੱਛਾ, ਕਿੰਨੇ ਦੇ ਦਾਂਗੇ?
ਹਾਂਜੀ, ਇਹ ਦੇ ਦਾਂਗੇ ਇੱਕ 20 ਦੀ ਜੀ।
ਹਿਸਾਬ ਨਾਲ, ਕੋਈ ਹਿਸਾਬ ਦੀ ਗੱਲ।
ਬਸ ਮਾਨਤਾਨ ਕਰ ਦਾਂਗੇ ਜੀ, ਇੱਕ 15 ਦੀ ਮੈਂ ਦੇ ਦਾਂਗੇ ਜੀ।
ਇੱਕ 15 ਦੀ। ਕਿੰਨਾ ਕੁ ਦੁੱਧ ਪਾ ਦੂ?
ਹਾਂਜੀ, ਦੁੱਧ ਪਾ ਦੂਗੀ 16-17 ਕਿਲੋ ਜੀ।
ਪਾ ਦੂ ਇੰਨਾ?
ਹਾਂਜੀ ਹਾਂ, ਅੱਜ ਚੌਥਾ ਦਿਨ ਆ ਸੂਈ ਨੂੰ ਜੀ।
ਅੱਛਾ, ਦੋਈ ਕਿਹੜੀ ਆਹ?
ਹਾਂਜੀ ਹਾਂਜੀ, ਦੂਜੀ ਆਹ।
ਦੋਈ ਮੈਂ ਲੈ ਵੀ ਤੋਰ ਦੇ। ਇਹਦਾ ਕਿਹੜਾ ਸੂਆ?
ਓਏ ਤੋਰੀ ਓਏ।
ਕਿਹੜਾ ਸੂਆ ਬਾਈ ਇਹਦਾ?
ਇਹਦਾ ਤੀਜਾ ਸੂਆ ਜੀ।
ਸੂਆ ਹੈਗਾ ਤੀਜਾ। ਸਿੰਗ ਥੋੜਾ ਜਿਹਾ ਖੁੱਲਾ ਹਨਾ, ਮਈਆਂ ਚ ਪੈਂਦੀ ਆ।
ਹਾਂਜੀ ਹਾਂ, ਸਿੰਗ ਖੁੱਲਾ ਜੀ। ਹਾਂਜੀ,
ਠੀਕ ਹੈ। ਇਹਦੇ ਥੱਲੇ ਦੁੱਧ ਕਿੰਨਾ ਕੁ ਤਿਆਰ ਆ?
ਇਹ ਤੁਹਾਨੂੰ ਦੁੱਧ 13-14 ਕਿਲੋ ਤਿਆਰ ਆਈ ਹੈ ਇਸ ਟਾਈਮ, 13 ਕਿਲੋ ਜੀ।
ਅੱਛਾ, ਦੁੱਧ ਹੈਗਾ 13-14 ਕਿਲੋ ਤਿਆਰ ਹੈ।
ਹਾਂਜੀ,
ਠੀਕ ਹੈ। ਬਸ ਸੱਜਣਾ ਲੇਵਾ ਲੂਆ ਇਹਦਾ ਵੀ ਮਾਲ ਦਾ ਥਣ ਥਨੋਟ ਬੜਾ ਚੰਗਾ ਲੱਗਿਆ ਹੋਇਆ।
ਲੌਂਗੋਵਾਲ ਜੀ।
ਇਹਦੇ ਮਗਰ ਕੀ ਆ ਓਏ?
ਠੀਕ ਠਾਕ ਹੈ ਬਾਈ।
ਇਹ ਕਿੰਨੇ ਦੇ ਦਾਂਗੇ ਬਾਈ?
ਆ ਪੀਓਗੇ? ਮੈਂ ਚਾਹ ਪੀਏ।
ਇਹ ਕਿੰਨੇ ਦੇਵਾਂਗੇ?
ਇਹਦਾ ਮੁੱਲ ਕਰਦੇ ਆ 1.5 ਲੱਖ ਜੀ, ਦੇ ਦਾਂਗੇ 1.40 ਦੀ।
ਹਾਂ, 1,40,000 ਦੀ।
ਹਾਂਜੀ।
ਠੀਕ ਹੈ। ਆ ਵੀ ਆਪਣੀ ਆ?
ਨਹੀਂ, ਇਹ ਨਹੀਂ ਆਪਣੀ ਜੀ।
ਠੀਕ ਹੈ। ਆ ਦੋ ਨੇ ਹੈਂ।
ਹਾਂਜੀ ਹਾਂ, ਇਹ ਦੋਏ ਨੇ।
ਲੈ ਮੋਬਾਈਲ ਨੰਬਰ ਬੋਲ ਦੇ।
95923 ਜੀ, 29905, 29905 ਜੀ।
95923 29905।
ਹਾਂਜੀ।
ਠੀਕ ਆ ਬਾਈ। ਲੈ ਸੱਜਣੋ, ਆ ਬਾਈ ਨਾਲ ਕਰਾਉਣਾ ਗੱਲਬਾਤ। ਕੀ ਹਾਲ ਨੇ ਬਾਈ?
ਠੀਕ ਠਾਕ, ਵਧੀਆ ਵੀਰ ਜੀ।
ਤੇ ਕਿਹੜਾ ਏਰੀਆ ਬਾਈ ਦਾ?
ਪਿੰਡ ਆਪਣਾ ਢੈਪੀਆ, ਮਾਨਸਾ ਜ਼ਿਲ੍ਹਾ ਜੀ।
ਅੱਛਾ, ਤੇ ਨਾਮ?
ਗੁਰਜੰਟ ਸਿੰਘ ਜੀ।
ਨਾਮ ਹੈ ਗੁਰਜੰਟ ਸਿੰਘ। ਠੀਕ ਹੈ। ਤੇ ਕਿਹੜੀ ਦਿਖਾਈਆਂ ਪਹਿਲਾਂ? ਮੈਂ ਕਹਿ ਲਿਆ।
ਮੱਝਾਂ ਤਾਂ ਤਿੰਨ ਲੈ ਕੇ ਆਏ ਆ।
ਕਿਹੜੀ ਦਿਖਾਈਆਂ ਪਹਿਲਾਂ?
ਪਹਿਲਾਂ ਆਹੀ ਦਿਖਾ ਦਿੰਦੇ।
ਮੈਂ ਪਹਿਲਾਂ ਬਾਈ ਕਹਿੰਦਾ ਚੰਗੀ ਦਿਖਾਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਥੋੜੀਆਂ ਹੌਲੀਆਂ ਲਿੱਸੀਆਂ ਜਿਹੀਆਂ। ਬਾਈ ਕਿਹੜਾ ਸੂਆ ਇਹਦਾ ਤੋਰਨ ਨੂੰ?
ਤੀਜਾ ਸੂਆ ਵੀਰ ਜੀ ਇਹਦਾ।
ਤੀਜਾ ਸੂਆ। ਮੈਂ ਸੂਆ ਸੱਜਣੋਂ ਹੈਗਾ ਤੀਜਾ। ਸੂਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ?
ਸੂਈ ਨੂੰ ਹੋ ਗਿਆ ਅੱਜ 5-6 ਦਿਨ।
ਸੂਈ ਨੂੰ ਹੋ ਗਏ 5-6 ਦਿਨ। ਵਪਾਰ ਕਰਦਾ ਬਾਈ?
ਹਾਂ ਬਈ।
ਲਈ ਹੋਈ ਆ ਕਿ ਕਿਵੇਂ ਕਰਦੀ ਆ?
ਲਈ ਹੋਈ ਆ ਵੀਰ ਜੀ।
ਅੱਛਾ, ਕਿੰਨਾ ਕੁ ਦੁੱਧ ਤਿਆਰ ਆ ਬਾਈ?
ਦੁੱਧ 16 ਲੀਟਰ ਤਿਆਰ ਆ ਜੀ।
ਦੁੱਧ ਹੈਗਾ 16 ਲੀਟਰ ਤਿਆਰ ਸੱਜਣੋ। ਬਾਜਨ ਬੋਜਨ ਮੈਂ ਚ ਬੜਾ ਚੰਗਾ, ਕਿਸੇ ਨੇ ਮੂਰੀ ਪਾ ਕੇ ਮੁੜ ਕੇ ਕੱਢੀ ਨਹੀਂ ਹਨਾ, ਨੱਕ ਜਾ ਵੱਢਿਆ ਪਿਆ।
ਹਾਂ, ਨੱਕ ਵੱਢਿਆ ਪਿਆ।
ਮੈਂ ਮੋੜ ਲਿਆ, ਮੋੜ ਲਿਆ। ਬੱਚਾ ਕੀ ਆ ਬਾਈ ਇਹਦਾ?
ਇਹਦੇ ਮਾਰ ਕੱਟੀ ਕੱਟੀ ਕੱਟੀ।
ਮਗਰ ਹੈਗੀ ਆ ਕੱਟੀ ਸੱਜਣੋ। ਦੁੱਧ 16 ਕਿਲੋ। ਭਾਅ ਕੀ ਕਰਦਾ ਫਿਰ ਇਹਦਾ?
ਭਾਅ ਤਾਂ ਮੰਗੀ ਤਾਂ 2 ਲੱਖ ਜਾਂਦੇ ਜੀ।
ਐਂ ਤਾਂ ਕਿੰਨੀ ਮੰਗੀ ਆ, ਵਿਕੂ ਦਾ ਮਾਲ ਮੁੱਲ ਹੈ।
ਠੀਕ ਹੈ, ਦੇਣ। ਹਾਂ, ਮਾਲ ਮੁੱਲ ਹੀ ਵੇਚਣੀ ਹੈ।
ਹਾਂ ਹਾਂ, ਕਿੰਨੇ ਦੀ ਦੇ ਦੇਗਾ?
ਦੇ ਦਾਂਗੇ 170 ਦੀ ਦੇ ਦਾਂਗੇ।
170। ਕਿੰਨੇ ਕੁ ਲੱਗੀ ਜਾਂਦੇ ਨੇ?
155 ਲੱਗੀ ਜਾਂਦਾ। ਹਾਂਜੀ,
1,55,000। ਠੀਕ ਹੈ। ਹੋਰ ਕਿਹੜੀ ਆ?
ਇੱਕ ਆਹ ਸਾਈਡ ਤੇ, ਇੱਕ ਆਹ ਆ ਗਈ ਵੱਡੀ ਮੈਂ।
ਅੱਛਾ, ਆ ਕਿਵੇਂ ਆ? ਇਹਦੇ ਥੱਲੇ ਦੁੱਧ ਕਿੰਨਾ ਕੁ ਤਿਆਰ ਆ? 10 ਲੀਟਰ।
ਹਾਂ,
ਠੀਕ ਹੈ। ਸੂਆ ਇਹਦਾ ਚੌਥਾ,
ਤੀਜਾ ਕਿ ਆਉਂਦੀ ਹੈ ਵੀ।
ਤੀਜਾ ਹੋ ਗਿਆ।
ਹਾਂ,
ਕਿੰਨੇ ਦੇ ਦਾਂਗੇ ਇਹ?
ਪੂਰੇ ਲੱਖ ਦੀ ਦੇ ਦਾਂਗੇ।
ਕਿਸੇ ਨੇ ਘਰੇ ਦੁੱਧ ਪੀਣ ਵਾਸਤੇ ਲੈਣੀ ਹੁੰਦੀ ਆ, ਫਿਰ ਵੀ ਯਾਰ ਲੱਸੀ ਵੀ ਆ ਥੋੜੀ ਜਿਹੀ, ਹਿਸਾਬ ਜੇ ਦੱਸ।
ਕੋਈ ਨਾ ਹੋ ਜੂ ਮਾੜਾ ਮੋਟਾ ਮਾਨਤਾਨ ਕਰ ਰਿਹਾ ਜਾਊਗਾ।
80 ਦੀ ਹੋ ਜਾਊ?
ਨਹੀਂ ਹੋਣਾ।
ਹਾਂ, ਹੋਰ ਕਿੰਨੇ ਦੀ?
ਇਹ ਦੇਵਾਂਗੇ 95 ਤੋਂ ਉੱਪਰ ਉੱਪਰ।
95 ਤੋਂ ਉੱਪਰ।
ਹਾਂ ਹਾਂਜੀ, ਇੱਕ ਆ ਸੀ ਤੀਜੀ।
ਠੀਕ ਹੈ। ਹੋਰ ਕਿਹੜੀ ਆ? ਆ
ਹਾਂ,
ਲੈ ਬਾਈ ਨੇ ਸੱਜਣੋਂ ਇੱਕ ਤੇ ਜ਼ੋਰ ਲਾਇਆ ਹੈ, ਇੱਕ ਨੂੰ ਵਾਲਾ ਰਾਜੀ ਕਰ ਰੱਖਿਆ। ਆਹ ਦੋਈਆਂ ਲੱਸੀਆਂ ਨੇ। ਤੇ ਇਹਦੇ ਥੱਲੇ ਦੁੱਧ ਕਿੰਨਾ ਕੁ ਬਾਈ?
ਇਹਦੇ ਥੱਲੇ 12 ਲੀਟਰ ਦੁੱਧ ਤਿਆਰ ਹੈ।
12 ਲੀਟਰ। ਸੂਆ ਇਹਦਾ?
ਸੂਆ ਇਹਦਾ ਪੰਜਵਾਂ ਹੋਊਗਾ ਜੀ।
ਦੁੱਧ ਕਿੰਨਾ ਤਿਆਰ ਹੈ ਥੱਲੇ?
12 ਲੀਟਰ ਤਿਆਰ ਆ ਹੁਣ।
ਅੱਛਾ, ਇਹ ਕਿੰਨੇ ਦੇ ਦਾਂਗੇ?
ਹਾਂ, ਕੱਢ ਦੂਗੀ 14 ਲੀਟਰ।
ਇਹ ਦੇ ਦਾਂਗੇ ਜੀ 1.5 ਦੀ।
1.5 ਦੀ ਹੋ ਜੂਗਾ ਚੋਂ ਮਾਨਤਾਨ?
ਹਾਂ, ਮਾਨਤਾਨ ਜ਼ਰੂਰ ਹੋ ਜੂਗਾ।
ਠੀਕ ਹੈ।
ਹਾਂ ਹਾਂ, ਲੱਖ ਦੀ ਪੂਰੇ ਜੀ।
ਲੱਖ ਦੀ ਝਾਕ ਕਰਦਾ? ਮੈਂ ਲੱਖ ਦੀ ਝਾਕ ਕਰਦਾ ਸੱਜਣੋ।
ਹਾਂਜੀ।
ਲੈ ਮੋਬਾਈਲ ਨੰਬਰ ਬੋਲ ਦੇ ਬਾਈ।
78146 98937 ਜੀ।
ਠੀਕ ਹੈ। ਠੀਕ ਹੈ ਵੀਰੇ। ਲੈ ਸੱਜਣੋ, ਬਾਈ ਨਾਲ ਕਰਾਉਣਾ ਗੱਲਬਾਤ। ਦੋ ਜਾਨਵਰ ਲਿਆਇਆ ਬਾਈ। ਕੀ ਹਾਲ ਨੇ ਜੀ?
ਵਧੀਆ ਜੀ।
ਵੀਰੇ ਨਾਮ?
ਨਾਮ ਗੁਰਵਿੰਦਰ ਜੀ।
ਨਾਮ ਗੁਰਵਿੰਦਰ। ਏਰੀਆ ਬਾਈ ਕਿਹੜਾ ਆਪਣਾ?
ਏਰੀਆ ਪਿੰਡ ਚੁੰਬਾ ਜੀ, ਜ਼ਿਲ੍ਹਾ ਬਠਿੰਡਾ।
ਚੁੰਬਾ ਤੇ ਜ਼ਿਲ੍ਹਾ?
ਚੁੰਬਾ, ਚੁੰਬਾ। ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ, ਠੀਕ ਹੈ। ਸੂਈਆਂ ਨੇ ਬਾਈ ਦੋਵੇਂ? ਮੈਂ ਇੱਕ ਗੱਬਣਾ ਝੋਟੀ, ਇੱਕ ਸੂਈ ਆ।
ਆ ਇੱਕ ਗੱਭਣ ਜੀ, ਇੱਕ ਸੂਈ ਹੈ।
ਲੈ ਸੱਜਣੋ, ਆਹ ਝੋਟੀ ਤੋਂ ਕਰਦੇ ਆ ਸਟਾਰਟ। ਲੈ ਤੋਰ ਬਾਈ ਨੂੰ। ਕਿਹੜਾ ਸੂਆ ਇਹਦਾ?
ਤੋਰੀ ਮਰੀਕ ਝੋਟੀ ਹੋਏ। ਇਹਦਾ ਦੂਜਾ ਸੂਆ ਜੀ।
ਤੋਰੀ ਬਾਈ, ਆਹ ਤੋਰ ਦੇ। ਦੂਜਾ ਸੂਆ ਸੱਜਣੋ। ਸੂਈ ਕਿਆ ਕਿਤਨਾ ਦੀ ਹੋਈ ਆ?
ਇਹ ਰਾਤ ਸੂਈ ਹੈ ਜੀ, ਮਗਰ ਕੱਟੀ ਹੈ।
ਅੱਛਾ, ਰਾਤ ਦੇ ਸੂਈ। ਬੋਲਾ ਬੋਲਾ ਕਿੰਨਾ ਕੁ ਚੋਤਾ?
ਪਹਿਲਾਂ ਨੇ 17 ਕਿਲੋ ਦੁੱਧ ਦਿੱਤਾ, ਦੂਜਾ ਸੂਆ ਜੀ।
ਅੱਛਾ, ਦੁੱਧ ਕੱਢਿਆ ਬਾਈ ਸੱਜਣੋ ਪਹਿਲਾਂ ਨੇ 17 ਕਿਲੋ। ਬੜੇ ਵੱਡੇ ਕੱਦ ਦੀ ਆ ਸੱਜਣੋ। ਥੋੜੀ ਜਿਹੀ ਮਗਰੋਂ ਹੋ ਕੇ ਦਿਖਾਉਣੀ ਪਊਗੀ ਤੁਹਾਨੂੰ। ਲੈ ਮਗਰ ਹੋ ਕੇ ਕੈਮਰਾ ਮਾਰ ਦਈਏ। ਹਾਥੀ ਵਰਗੀ ਝੋਟੀ ਆ ਸੱਜਣੋ। ਲੈ ਆਹ ਦੇਖੋ ਲੇਵਾ। ਮੋੜ ਲਿਆ ਵੀਰੇ, ਮੋੜ ਲਿਆ।
ਤੇ 4 ਲੱਖ ਰੁਪਏ।
ਲੈ ਸਿੰਗ ਹੈਗਾ ਸੱਜਣੋ ਪੂਰਾ ਗੋਲ, ਛੋਟਾ ਸਿੰਗ ਆ, ਬਰੀਕ ਸਿੰਗੀ ਦੀ ਕੱਟੀ ਕਹਿ ਸਕਦੇ ਆਪਾਂ।
ਖੜ ਜਾ ਪੁੱਤ, ਖੜ ਜਾ। ਕੀ ਦਿਨਾਂ ਦੇ ਖਾਧੀਆਂ ਉਂਗਲ ਵੇੜ ਵੇੜ ਵੇਣਾ ਐ ਪ੍ਰੀਤਾਂ ਲਾ ਲਾ ਪਾਉਂਦੇ ਕੁੜੀ ਦੇ ਨੇ।
ਥੋੜਾ ਲੇਵਾ ਸੱਜਣੋ ਘੱਟ ਦਿਖਾਉਂਦੀ ਆ, ਅੰਦਰ ਨੂੰ ਲੇਵਾ ਜ਼ਿਆਦਾ ਰੱਖਦੀ ਆ।
ਪਾਉਂਦੇ।
ਬਾਈ ਬੋਲਾ ਕਿੰਨਾ ਕੱਢਿਆ ਹੋਇਆ?
ਬੋਲਾ ਇਹ ਰਾਤ ਹੀ ਸਵੇਰੇ 5 ਕਿਲੋ ਸੁਬਾ ਖਾਲੀ ਕਰੀ ਤੜਕੇ।
ਅੱਛਾ, 5 ਕਿਲੋ ਦੁੱਧ ਕੱਢਿਆ ਹੋਇਆ, ਠੀਕ ਹੈ।
ਸੁਬਾ ਖਾਲੀ ਹੋਈ ਕਰੀਏ।
ਕਿੰਨੇ ਦੇ ਦਾਂਗੇ ਬਾਈ ਇਹ ਆਪਾਂ?
ਬਸ ਫੋਨ ਤੇ ਕਰ ਲਾਂਗੇ ਰੇਟ ਜੀ।
ਅੱਛਾ, ਰੇਟ ਕਰੂਗਾ ਬਾਈ ਸੱਜਣੋ ਫੋਨ ਤੇ। ਲੈਣ ਪੂਰੀ ਚੰਗੀ ਕੁਆਲਿਟੀ ਦਾ। ਲੈ ਦੁਬਾਰੇ ਤੋਰ ਦੇ ਬਾਈ ਮੜੀ, ਦੁਬਾਰੇ ਦਵਾ ਦੇ ਕਿਹੜਾ।
ਚੱਲ ਪੁੱਤ ਚੱਲ।
ਹਾਂ ਹਾਂ, ਲੈ ਤੇਰੀ ਵੀ ਦਿਖਾ ਦਾਂਗੇ ਵਿੱਚੇ।
ਲੈ। ਐਤਕੀ ਉਮੀਦ ਆ ਵੀ 20 22 ਕਿਲੋ ਦੁੱਧ ਦੇ ਦੇਗੀ।
ਮੋੜ ਲਿਆ ਬਾਈ। ਪੂਰੇ ਵੱਡੇ ਕੱਦ ਦੀ ਆ ਸੱਜਣੋ, ਐਨ ਗੱਲਾਂ ਕਰਾਉਂਦੀ ਆ।
ਪਾਵਾਂਗੇ।
ਸਾਰੀ ਮੰਡੀ 'ਚ ਏਡੀ ਝੋਟੀ ਨਹੀਂ ਹੈਗੀ।
ਮਗਰ ਕੱਟੀ ਆ।
ਮਗਰ ਕੱਟੀ ਆ ਹੈ?
ਆ ਮਗਰ ਕੱਟੀ ਆ ਜੀ।
ਠੀਕ, M29 ਦੀ। ਲੈ ਰੇਟ ਹੋਊਗਾ ਸੱਜਣੋ ਫੋਨ ਤੇ। ਲੈ ਦੂਜੀ ਸੱਜਣੋ ਆ ਆ ਗਈ।
ਲੈ ਤੋਰ ਤੂੰ ਹੀ ਭਲੂਣ ਇਹਦੀ ਵੀ ਆਜੂ।
ਇਹਦਾ ਕਿਹੜਾ ਸੂਆ ਬਾਈ? ਪਲੂਣ ਸੂ?
ਇਹਦਾ ਪਹਿਲਾ ਸੂਆ ਜੀ।
ਪਲੂਣ ਸੂਗੀ, ਠੀਕ ਆ।
ਖੀਰੀ ਆ ਜੀ।
ਮੂੰਹ ਹੈਗੀ ਆ ਖੀਰੀ।
ਹਾਂਜੀ।
ਲੈ ਸੱਜਣੋ, ਉਹ ਐਂ ਲੱਗਦਾ ਵੀ ਉਹਦੇ ਲਵੇ ਦਾ ਖੜੀ ਜਮੀ ਛੋਟੀ ਪੈਂਦੀ ਆ। ਉਹ ਬਰੀਕੀਆਂ ਬਰੂਕੀਆਂ ਕੱਟੀ ਚ ਵੀ ਬਹੁਤ ਨੇ।
20 ਮਹੀਨਿਆਂ ਦੀ ਹੈ ਜੀ।
ਬਸ।
ਸਹੀ।
ਅੱਛਾ
ਖੀਰੀ ਆਂਦਾ ਤਾਂ ਦੁੱਧ ਵਾਲੇ ਦੰਦੀ ਹੈ।
ਅੱਛਾ, ਮੋੜ ਲਿਆ ਬਾਈ, ਮੋੜ ਲਿਆ ਬਾਈ। ਸੱਜਣੋਂ ਕਹਿੰਦਾ 20 ਮਹੀਨਿਆਂ ਦੀ ਆ, ਮੰਨ ਕੇ ਚਲੋ 2 ਸਾਲ ਤੋਂ 4 ਮਹੀਨੇ ਘੱਟ ਆ।
140 ਮੰਗੀ।
ਕਹਿ ਕਿ ਦਿਨ ਕੱਢਦੀ ਆ? ਕਹਿ ਦਿਨ ਪਏ ਨੇ 10।
ਹਾਂਜੀ, ਇਹਦੇ 10 ਦਿਨ ਪਏ ਆ ਜੀ।
ਮੂੰਹ ਹੈਗੇ ਖੀਰੀ। ਲੈ ਦੰਦ ਦਿਖਾ ਫਿਰ ਮਾੜਾ ਜਿਹਾ।
ਦੰਦ ਵਿਖਾਉਣੇ ਨਹੀਂ, ਖਿੱਚੀ ਫਿਰੂਗੀ ਯਾਰ ਇਹ।
ਹੈਂ?
ਮੂੰਹ ਦੀ ਅੜ ਬਦਲੀ।
ਅੱਛਾ, ਲੈ ਬਾਈ ਕਹਿੰਦਾ ਤਾਂ ਕਰਕੇ ਸੱਜਣੋਂ ਦਿਖਾਉਣੀ ਨਹੀਂ, ਥੋੜੀ ਅੜਬੀ ਆ ਮੰਡੀ ਦੇ ਪਸ਼ੂ ਕੁਛ ਡਰਨ ਲੱਗ ਜਾਂਦਾ। ਇਹਦਾ ਮੁੱਲ ਇਹਦਾ ਹੀ ਫੋਨ ਤੇ ਆ?
ਹਾਂ, ਇਹਦਾ ਹੀ ਫੋਨ ਤੇ ਕਰ ਲੈਣਾ।
ਲੈ ਫਿਰ ਫੋਨ ਨੰਬਰ ਬੋਲ ਦੇ।
97821।
97 821 1
801 52 21 ਨਹੀਂ 1 ਜੀ। 52877।
52877।
ਹਾਂਜੀ।
ਠੀਕ ਆ ਬਾਈ। ਲੈ ਸੱਜਣੋ, ਮੋਬਾਈਲ ਨੰਬਰ ਬੋਲਦਾ ਬਾਈ ਨੇ, ਸੰਪਰਕ ਕਰ ਲਿਓ। ਜਾਨਵਰ ਐਨ ਚੰਗੇ ਨੇ। ਬਾਈ ਵਪਾਰ ਕਰਦਾ?
ਹਾਂਜੀ।
ਘਰੇ ਇੱਕ ਪਸ਼ੂ ਹੁੰਦੇ ਆ?
ਘਰੇ ਹੁੰਦੇ 15, 10 15 ਜੀ।
10 15 ਪਸ਼ੂ ਹੁੰਦੇ ਆ।
ਹਾਂਜੀ।
ਠੀਕ ਆ, ਠੀਕ ਆ। ਦੁੱਧ ਤੇ ਲਾਏ ਹੋਏ ਨੇ ਹੈਂ?
ਨਹੀਂ, ਉਹ ਵਿਕਰੀ ਵਾਸਤੇ ਹੀ ਗਾਈਆਂ ਗਾਈਆਂ ਜ਼ਿਆਦਾ ਹੁੰਦੀਆਂ ਜੀ।
ਵਿਕਰੀ ਅੱਛਾ, ਗਾਈਆਂ ਦਾ ਕੰਮ ਜ਼ਿਆਦਾ ਕਰਦੇ।
ਹਾਂ।
ਠੀਕ ਆ ਬਾਈ, ਠੀਕ।